ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB UPDATE ਦੇ ਵਿੱਚ। ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਆਪਣੇ ਪੰਜਾਬ ਦੇ ਸਾਰੇ ਸਕੂਲਾਂ ਕਾਲਜਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ, ਠੀਕ ਹੈ। ਉਸ ਦੇ ਲਈ ਇੱਕ ਲੈਟਰ ਆਇਆ ਜਿਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਛੁੱਟੀਆਂ ਕਦੋਂ ਹੋਣਗੀਆਂ, ਠੀਕ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਛੁੱਟੀਆਂ ਕਦੋਂ ਹੋਣਗੀਆਂ, ਠੀਕ ਹੈ। ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਲਿਖਿਆ 21 ਮਈ 2024 ਤੋਂ 30/6 ਯਾਨੀ ਕਿ ਜੁਲਾਈ 2024 ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ, ਠੀਕ ਹੈ। ਸਾਰੇ ਪੰਜਾਬ ਦੇ ਸਕੂਲਾਂ ਵਿੱਚ, ਪ੍ਰਾਈਵੇਟਾਂ ਅਤੇ ਸਰਕਾਰੀ ਸਕੂਲਾਂ ਵਿੱਚ 21 ਤਰੀਕ ਤੋਂ ਛੁੱਟੀ, ਯਾਨੀ ਕਿ ਕੱਲ੍ਹ ਨੂੰ ਤੁਹਾਡੀਆਂ ਛੁੱਟੀਆਂ ਪੈ ਜਾਣਗੀਆਂ 21 ਤਰੀਕ ਨੂੰ, ਠੀਕ ਹੈ। ਇਹ ਸੀ ਇੱਕ ਖਬਰ, ਠੀਕ ਹੈ। ਹਾਂਜੀ, ਮਿਲਣਾ ਤੁਹਾਨੂੰ ਕੋਈ ਹੋਰ ਅਪਡੇਟ ਦੇ ਵਿੱਚ। ਧੰਨਵਾਦ।